ਦੱਸਿਆ ਗਿਆ ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਜਿਹੜੀਆਂ ਹੋ ਗਈਆਂ, ਉਹਦੇ ਚਾਰ ਸੌ ਸਤਾਰਾਂ ਨਵੇਂ ਜਿਹੜੇ ਨਿਯੁਕਤੀ ਪੱਤਰ ਅੱਜ ਦਿੱਤੇ ਗਏ।
ਪਰ ਜਦੋਂ ਉਧਰਲੇ ਪਾਸਿਓਂ ਕੋਈ ਸਪੀਚ ਸੁਣੀਦੀ ਹੈ ਜਾਂ ਕੋਈ ਬਿਆਨ ਸੁਣੀਦਾ, ਉਹ ਕਹਿੰਦੇ ਚੁਤਾਲੀ ਹਜ਼ਾਰ ਛੱਡੋ, ਚੁਤਾਲੀ ਦੱਸ ਦਿਓ ਕਿੱਥੇ ਨੇ, ਕਿਹੜੀਆਂ ਨੌਕਰੀਆਂ ਦੇ।
ਜਦੋਂ ਮੈਂ ਪਿੰਡਾਂ ਜਾਂਦਾ ਸੀ, ਬਹੁਤ ਥਾਈਂ ਬੱਚੇ ਕਹਿੰਦੇ ਸੀ ਵੀ ਸਾਡੇ ਤੀਹ ਲੱਗ ਗਏ, ਸਾਡੇ ਅਠਾਰਾਂ ਲੱਗ ਗਏ, ਸਾਡੇ ਪੰਜ ਲੱਗ ਗਏ, ਸਾਡੇ ਦੋ ਲੱਗ, ਬਹੁਤ ਪਿੰਡਾਂ 'ਚ। ਕੋਈ ਮੈਂ ਤਾਂ ਉਹਨਾਂ ਨੂੰ ਨਹੀਂ ਸਿਖਾ ਕੇ ਆਉਂਦਾ ਸੀ। ਔਰ ਇਸ ਤਰ੍ਹਾਂ ਹੀ ਹੈ ਵੀ ਉਹਨਾਂ ਨੇ ਆਲੋਚਨਾ ਕਰਨੀ, ਉਹ ਵੀ ਉਹਨਾਂ ਦੀ ਵੀ ਆਪਣੀ ਮਜਬੂਰੀ ਹੈ ਜਾਂ ਉਹਨਾਂ ਦੀ ਆਦਤ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਇਸ ਸਿਲਸਿਲੇ ਨੂੰ ਜਾਰੀ ਰੱਖਦਿਆਂ ਅੱਜ ਚਾਰ ਸੌ ਸਤਾਰਾਂ ਨਵੇਂ ਜਿਹੜੇ ਭਰਤੀ ਕੀਤੇ ਗਏ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਜਵਾਨ ਹੈ, ਉਹਨਾਂ ਨੂੰ ਅੱਜ ਮੁੱਖ ਮੰਤਰੀ ਭਗਵੰਤ ਮਾਨ ਔਰ ਜਿਹੜੇ ਜਿਹੜੇ ਵੱਖ-ਵੱਖ ਡਿਪਾਰਟਮੈਂਟ ਸੀ ਉਹਨਾਂ ਦੇ ਮੰਤਰੀਆਂ ਦੇ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ। ਔਰ ਇਹ ਨਿਯੁਕਤੀ ਪੱਤਰ ਵੰਡਦਿਆਂ ਜਿਹੜੇ ਕੈਂਡੀਡੇਟ ਪਹੁੰਚੇ, ਜਾਣੀ ਜਿਹੜੇ ਬੱਚਿਆਂ ਨੂੰ ਨਵੀਆਂ ਨੌਕਰੀਆਂ ਮਿਲੀਆਂ, ਉਹਨਾਂ ਨਾਲ ਇੰਟਰੈਕਸ਼ਨ ਵੀ ਹੋਇਆ, ਉਹਨਾਂ ਨੇ ਆਪਣੇ ਦਿਲ ਦੀਆਂ ਗੱਲਾਂ ਵੀ ਕਹੀਆਂ ਕਿ ਉਹਨਾਂ ਨੂੰ ਇਸ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਔਰ ਪਿਛਲੀਆਂ ਸਰਕਾਰਾਂ ਦੇ ਵਿੱਚ ਉਹਨਾਂ ਦੀ ਕਿਉਂ ਤੇ ਕਿਵੇਂ ਨਹੀਂ ਸੁਣੀ ਗਈ। ਤਾਂ ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਹੈਗੇ ਆ, ਉਹ ਕੀ ਕੁਝ ਕਹਿੰਦੇ ਨੇ, ਆਓ ਸੁਣਦੇ ਆ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਅੱਜ ਦੇ ਪ੍ਰੋਗਰਾਮ ਬਾਰੇ, ਕਿਉਂਕਿ ਬੱਚੇ ਬਹੁਤ ਜ਼ਿਆਦਾ ਨਾ ਵੇਟ ਕਰਨੀ ਪੈਂਦੀ ਹੈ, ਜਿਵੇਂ ਬੱਚਿਆਂ ਨੇ ਦੱਸਿਆ ਵੀ ਕਿ ਉਹਨਾਂ ਨੂੰ ਕਿਸੇ ਨੂੰ ਬਾਰਾਂ ਸਾਲ ਵੇਟ ਕਰਨੀ ਪੈ ਰਹੀ ਹੈ, ਕਿਸੇ ਨੂੰ ਦਸ ਸਾਲ ਵੇਟ ਕਰਨੀ ਪੈ ਰਹੀ ਹੈ। ਸਭ ਤੋਂ ਪਹਿਲਾਂ ਤਾਂ ਅੱਜ ਦੇ ਸਮਾਗਮ ਬਾਰੇ ਕੀ ਕਹਿਣਾ?
ਵੇਖੋ ਜੀ, ਉਹ ਪੁਰਾਣੀਆਂ ਸਰਕਾਰਾਂ ਦਾ ਸੀ, ਉਹਨਾਂ ਦੇ ਮਰਜ਼ੀ ਸੀ, ਪਤਾ ਨਹੀਂ ਕਿਵੇਂ। ਅਸੀਂ ਤਾਂ ਜਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਆਏ ਹੈ ਤੋ ਇੱਕ ਹਫ਼ਤੇ 'ਚ ਤਕਰੀਬਨ ਤੁਸੀਂ ਵੀ ਪੱਤਰਕਾਰ ਭਰਾ ਆਉਂਦੇ ਰਹੇ ਹੋ, ਇਸ ਪ੍ਰੋਗਰਾਮ ਨੂੰ ਦੇਖਦੇ ਰਹੇ ਹੋ। ਅੱਜ ਜਿਵੇਂ ਦੱਸਿਆ ਗਿਆ, ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਜਿਹੜੀਆਂ ਹੋ ਗਈਆਂ, ਉਹਦੇ ਚਾਰ ਸੌ ਸਤਾਰਾਂ ਨਵੇਂ ਜਿਹੜੇ ਨਿਯੁਕਤੀ ਪੱਤਰ ਅੱਜ ਦਿੱਤੇ ਗਏ ਆ। ਇਹਦੇ ਚੋਂ ਇੱਕ ਸੌ ਤੇਤੀ ਸਾਡੇ ਖੇਤੀਬਾੜੀ ਮਹਿਕਮੇ ਨਾਲ ਸੰਬੰਧਿਤ ਹੈ, ਜਿਹੜੇ ਖੇਤੀਬਾੜੀ ਸਬ ਇੰਸਪੈਕਟਰ ਲਾਏ ਗਏ।
ਸਰ, ਖੇਤੀਬਾੜੀ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ ਖੇਤੀਬਾੜੀ ਵਿਭਾਗ ਦੇ ਵਿੱਚ ਕੀ ਕੁਝ ਨਵਾਂ ਆਉਣ ਵਾਲਾ ਹੈ? ਜੇਕਰ ਕਿਸਾਨ ਵੀ ਤੁਹਾਡੀ ਇਹ ਸੁਣ ਰਹੇ ਹੋਣਗੇ, ਕੀ ਕੁਝ ਖੇਤੀਬਾੜੀ ਵਿਭਾਗ ਦੇ ਵਿੱਚ ਔਰ ਇਹਨਾਂ ਨੌਜਵਾਨਾਂ ਤੋਂ ਵੀ ਕੀ ਐਕਸਪੈਕਟ ਕਰ?
ਵੇਖੋ, ਬਹੁਤ ਸਾਰੀਆਂ ਲੋੜਾਂ ਜਿਵੇਂ ਸੀਗੀਆਂ, ਉਹਦੇ ਵਿੱਚ ਅਸੀਂ ਤਾਂ ਢਾਈ ਸੌ ਬੱਚੇ ਦੀ ਲੋੜ ਸਮਝਦੇ ਸੀ, ਉਹਦੇ 'ਚ ਇੱਕ ਸੌ ਤੇਤੀ ਦੀ ਅਜੇ ਪ੍ਰਵਾਨਗੀ ਮਿਲੀ ਸੀ ਔਰ ਮਿਲਦੀ ਜਾਊਗੀ ਹੌਲੀ ਹੌਲੀ। ਸਾਰਾ ਦੋ ਸੌ ਏਡੀਓ ਆਉਣ ਵਾਲੇ ਆ, ਏਡੀਓ ਹੋਰ ਵੀ ਲਵਾਂਗੇ ਔਰ ਖੇਤੀਬਾੜੀ ਨੂੰ ਚੰਗੇ ਸੁਚਾਰੂ ਢੰਗ ਨਾਲ ਜ਼ਿਮੀਂਦਾਰਾਂ ਨਾਲ ਜਿਹੜਾ ਰਾਬਤਾ ਸਦਾ ਰਵੇ ਸਾਡੇ ਮਹਿਕਮੇ ਦਾ, ਔਰ ਜਿਵੇਂ ਨਵੀਆਂ ਨਵੀਆਂ ਖੋਜਾਂ, ਨਵੀਆਂ ਨਵੀਆਂ ਖੋਜਾਂ ਦੇ ਨਾਲ ਬਿਮਾਰੀਆਂ ਵੀ ਹੁੰਦੀਆਂ, ਉਹਨਾਂ ਨੂੰ ਵੇਖਣਾ, ਉਹਨਾਂ ਅਲਾਮਤਾਂ ਨੂੰ ਦੱਸਣਾ, ਜ਼ਿਮੀਂਦਾਰਾਂ ਨੂੰ ਚੌਕਸ ਕਰਨਾ, ਉਹਨਾਂ ਦੇ ਨਾਲ ਸਹਾਇਤਾ ਕਰਨੀ, ਤੇ ਬਹੁਤ ਵੱਡਾ ਜਿਹੜਾ ਖੇਤੀਬਾੜੀ ਨੂੰ ਅੱਜ ਦੇ ਜਿਹੜੇ ਚੁਣੇ ਗਏ ਸਾਡੇ ਨਿਯੁਕਤ ਹੋਏ ਨਵੇਂ ਨੌਜਵਾਨ, ਉਹਨਾਂ ਨਾਲ ਫਾਇਦਾ ਹੋਊ।
ਸਰ, ਕਿਉਂਕਿ ਵਿਰੋਧੀ ਧਿਰ ਇੱਕ ਦੂਜੇ ਤੇ ਇਲਜ਼ਾਮ ਕੁਝ ਉਸ ਤਰ੍ਹਾਂ ਦੇ ਨਾਲ ਹੀ ਲਾਉਂਦੀ ਹੁੰਦੀ ਹੈ, ਤੁਸੀਂ ਕਹਿ ਰਹੇ ਹੋ ਕਿ ਚੁਤਾਲੀ ਹਜ਼ਾਰ ਛੇ ਸੌ ਛਿਆਹਠ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਜ਼ਿਕਰ ਕੀਤਾ, ਪਰ ਜਦੋਂ ਉਧਰਲੇ ਪਾਸਿਓਂ ਕੋਈ ਸਪੀਚ ਸੁਣੀਦੀ ਹੈ ਜਾਂ ਕੋਈ ਬਿਆਨ ਸੁਣੀਦਾ, ਉਹ ਕਹਿੰਦੇ ਚੁਤਾਲੀ ਹਜ਼ਾਰ ਛੱਡੋ, ਚੁਤਾਲੀ ਦੱਸ ਦਿਓ ਕਿੱਥੇ ਨੇ, ਕਿਹੜੀਆਂ ਨੌਕਰੀਆਂ ਦਿੱਤੀਆਂ। ਅਜਿਹਾ ਕਿਉਂ ਆ ਫਿਰ? ਕਿਉਂ ਨਹੀਂ ਪਤਾ ਲੱਗ ਰਿਹਾ ਕਿ?
ਨਹੀਂ ਜੀ, ਵੇਖੋ, ਤੁਸੀਂ ਜਦੋਂ ਕਿਤੇ ਮੈਂ ਜਦੋਂ ਮੈਂ ਲੋਕ ਸਭਾ ਦਾ ਇਲੈਕਸ਼ਨ ਲੜਿਆ ਹੈਗਾ, ਜਦੋਂ ਮੈਂ ਪਿੰਡਾਂ ਜਾਂਦਾ ਸੀ, ਬਹੁਤ ਥਾਈਂ ਬੱਚੇ ਕਹਿੰਦੇ ਸੀ ਵੀ ਸਾਡੇ ਤੀਹ ਲੱਗ ਗਏ, ਸਾਡੇ ਅਠਾਰਾਂ ਲੱਗ ਗਏ, ਸਾਡੇ ਪੰਜ ਲੱਗ ਗਏ, ਸਾਡੇ ਦੋ ਲੱਗ, ਬਹੁਤ ਪਿੰਡਾਂ 'ਚ ਕੋਈ ਮੈਂ ਤਾਂ ਉਹਨਾਂ ਨੂੰ ਨਹੀਂ ਸਿਖਾ ਕੇ ਆਉਂਦਾ ਸੀ। ਔਰ ਇਸ ਤਰ੍ਹਾਂ ਹੀ ਹੈ ਵੀ ਉਹਨਾਂ ਨੇ ਆਲੋਚਨਾ ਕਰਨੀ, ਉਹ ਵੀ ਉਹਨਾਂ ਦੀ ਵੀ ਆਪਣੀ ਮਜਬੂਰੀ ਹੈ ਜਾਂ ਉਹਨਾਂ ਦੀ ਆਦਤ ਹੈ, ਪਰ ਨੌਕਰੀਆਂ ਦਾ ਸਿਲਸਿਲਾ ਤੁਸੀਂ ਪੱਤਰਕਾਰ ਵੀ ਗਵਾਹ ਹੋਵੋਗੇ, ਹਮੇਸ਼ਾ ਚੱਲਦਾ ਰਿਹਾ। ਇੱਥੇ ਜੇ ਵੰਡੀਆਂ ਗਈਆਂ ਤਾਂ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਵੀ ਇਹ ਸਹੀ ਹੈ ਕਿ ਨਹੀਂ ਸਹੀ।
ਇਹ ਸਨ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਔਰ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਜਿਹੜੀਆਂ ਨੌਕਰੀਆਂ ਮਿਲੀਆਂ ਲੋਕਾਂ ਨੂੰ ਖੁਦ ਨੂੰ ਪਤਾ ਹੈ ਔਰ ਨੌਜਵਾਨ ਜਿਹੜੇ ਮਿਲਦੇ ਵੀ ਆ ਉਹ ਖੁਦ ਦੱਸਦੇ ਕਿ ਸਾਨੂੰ ਨੌਕਰੀਆਂ ਮਿਲੀਆਂ। ਉਹ ਕਹਿੰਦੇ ਸਿਲਸਿਲਾ ਇਸੇ ਤਰ੍ਹਾਂ ਦੇ ਨਾਲ ਜਾਰੀ ਰਹੇਗਾ।